ਸਭ ਤੋਂ ਵੱਡੀ ਬਿੱਚ ਦਿਲਜੀਤ ਹੈ। ਟਰਸਟ ਮੀ, ਤੇਰੀ ਫੇਮ ਜੀ ਰਾਤੋਂ ਰਾਤ ਨਿਕਲ ਜਾਣੀ ਹੈ। ਉਹ ਤੋਂ ਅਗਲੀ ਗੱਲ।
ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ naseeb ਦੀ ਇੱਕ ਲਾਈਵ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ diljit dosanjh ਨੂੰ ਰਿਪਲਾਈ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਂ ਇਹ ਸਭ ਫੇਮ ਲਈ ਨਹੀਂ ਕਰ ਰਿਹਾ। ਅਗਰ ਮੈਂ ਫੇਮ ਲੈਣਾ ਹੁੰਦਾ ਤਾਂ ਮੈਂ diljit dosanjh ਦੇ ਪੈਰੀਂ ਪੈਂਦਾ, ਉਹਨਾਂ ਦੀਆਂ ਚੰਗਿਆਈਆਂ ਕਰਦਾ ਤਾਂ ਜੋ ਮੈਨੂੰ ਆਪਣੇ ਨਾਲ Song ਦੇ ਸਕਣ, ਪਰ ਮੈਂ ਇਹ ਸਭ ਸਿਰਫ ਤੁਹਾਡੇ ਲਈ ਕਰ ਰਿਹਾ ਤਾਂ ਕਿ ਤੁਹਾਨੂੰ ਸੱਚਾਈ ਦਾ ਪਤਾ ਚੱਲ ਸਕੇ। diljit dosanjh ਵਾਕਈ ਹੀ ਇਲੂਮੀਨਾਤੀ ਟੀਮ ਦਾ ਮੈਂਬਰ ਹੈ। ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਵੀ naseeb ਨੇ ਦਿਲਜੀਤ ਬਾਰੇ ਕਾਫੀ ਕੁਝ ਕਿਹਾ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ naseeb ਦੀ ਉਸ ਲਾਈਵ ਵੀਡੀਓ ਵੱਲ।
Diljit Dosanjh is a bitch. He is not a man anymore. ਪਤਾ ਨਹੀਂ ਇਲੂਮੀਨਾਟੀਆਂ ਦੇ ਰਿਚੁਅਲ ਚ ਉਹਦੇ ਨਾਲ ਕੀ ਕੀ ਹੋਇਆ। ਜੇ ਮੈਂ ਉਹ ਗੱਲਾਂ ਖੋਲਤੀਆਂ, ਪਤਾ ਨਹੀਂ ਹਨਾ। ਖੁਦ ਸਰਚ ਕਰਿਓ ਕਿ ਜਦੋਂ ਇਲੂਮੀਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਾਡੇ ਤੋਂ ਕੀ ਮੰਗਦੇ ਹੁੰਦੇ ਆ। ਦਿਲਜੀਤ ਨੂੰ ਤਾਂ ਪਤਾ ਹੋਊ, ਸੋਨਾਲੀ ਨੂੰ ਤਾਂ ਪਤਾ ਹੋਊਗਾ। ਨਾਲ ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ ਪੰਜਾਬ ਆ। ਜੇ ਐਡਾ ਹੀ ਪੰਜਾਬ ਸੀਗਾ ਨਾ, ਖਾੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਹਰੇ। ਹਜੇ ਵੀ ਵੀਡੀਓ ਨੈਟ ਤੇ ਪਈ ਹੈ, ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟਾਈਮ ਤੇ, ਤੇ ਤੈਨੂੰ ਹਜੇ ਵੀ ਪਤਾ those people are still around and you can't run from them. ਜੇ ਉਹ ਆ ਗਏ ਨਾ, if they gonna be on your ass, they gonna fuck you up so badly, man.